ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਚੱਲੇ ਆ ਨਾਪੋਲੀ, ਤੁਹਾਨੂੰ ਸ਼ਹਿਰ ਵਿਖਾਉਂਦੇ ਨਾਪੋਲੀ। ਮੈਂ ਤਾਂ ਆਪ ਪਹਿਲੀ ਵਾਰੀ ਚੱਲਿਆ ਅੱਜ, ਤੇ ਤੁਹਾਨੂੰ ਵਿਖਾਉਂਦੇ ਕੀ ਹਿਸਾਬ ਕਿਤਾਬ ਆ। ਸ਼ਹਿਰ ਬੜਾ ਮਸ਼ਹੂਰ ਆ, ਬੜੇ ਜਾਣੇ ਆਂਹਦੇ ਅਸੀਂ ਪੇਪਰ ਭਰੇ ਆ, ਨਾਲੇ ਆਪਣਾ ਸ਼ਹਿਰ ਵੇਖ ਲੈਣਗੇ। ਤੇ ਨਾਲੇ ਤੁਹਾਨੂੰ ਮੈਂ ਦੱਸਦਾ ਵੀ ਨਵਾਂ ਬੰਦਾ ਕਿੰਨੇ ਕੁ ਟਾਈਮ 'ਚ ਪੈਸੇ ਪੂਸੇ ਪੂਰੇ ਕਰ ਲੈਂਦਾ ਵਾ, ਉਹ ਗੱਲਬਾਤ ਆਪਾਂ ਅੱਗੇ ਕਰਦੇ ਆਂ। ਤੇ ਇੱਥੇ ਵੀ ਪਟਰੀਆਂ ਪੁਟਰੀਆਂ ਤੇ ਘਾਹ ਘੂਹ ਉੱਗਾ, ਰਾਉਂਡ ਅਪ ਵੱਜਣ ਵਾਲੀ ਇੱਥੇ ਵੀ, ਜਾਂ ਖਰੇ ਇੱਥੇ ਵੀ ਸਰਕਾਰ ਨੇ ਬੈਨ ਕੀਤੀ ਤਾਂ ਹੀ ਘਾਹ ਘੂਹ ਇਹਨਾਂ ਦਾ ਉੱਗਾ। ਤੇ ਬਾਕੀ ਤੁਹਾਨੂੰ ਦੱਸਦੇ ਆਂ ਅੱਗੇ ਕੀ ਹਿਸਾਬ ਕਿਤਾਬ, ਕਿੱਦਾਂ ਗੱਲ ਜੁੜਦੀ ਅਗਾੜੀ। ਲਓ ਵੀ ਮਿੱਤਰੋ, ਟ੍ਰੇਨ ਆਪਣੀ ਆ ਗਈ ਆ। ਮੈਂ ਕਿਹਾ ਟੋਟੇ ਸਾਰੇ ਬਣਾਈਏ ਜਿੱਦਾਂ ਬੁੜ੍ਹੀਆਂ ਵਾਲੇ ਵਲੌਗਰ ਬਣਾਉਂਦੇ ਆ ਪੂਰਾ। ਮੈਂ ਕਿਹਾ ਉੱਦਾਂ ਬਣਾਈਏ, ਟ੍ਰੇਨ ਆ ਗਈ ਆ ਤੇ ਚਲ ਗਈ ਆ, ਸਾਰਾ ਕੁਝ ਦੱਸੀਏ ਕਿ ਜੇ ਦੱਸਣ ਤੇ ਆ ਹੀ ਗਏ ਆ। ਤੇ ਇੱਥੇ ਭਰਾ ਮੈਂ ਟ੍ਰੇਨ 'ਚ ਬੈਠਾ ਨਾ, ਹੁਣੇ ਦੂਜਾ ਆਇਆ ਵਾ ਸਮਾਨ ਸਮੂਨ ਵੇਚਣ ਵਾਲਾ, ਜੂਸ ਜਾਸ ਜਿਹਾ ਦੂਜਾ ਤੀਜਾ। ਮੈਂ ਹੈਰਾਨ ਹੀ ਰਹਿ ਗਿਆ ਵੀ ਬਾਲਟੀ ਵਾਲਾ ਸਿਸਟਮ ਇੱਥੇ ਵੀ ਚੱਲਦਾ ਯਾਰ, Italy 'ਚ ਵੀ ਤੇ ਟ੍ਰੇਨਾਂ 'ਚ ਵੀ।
ਬੱਸ ਦੇ ਉੱਤੇ ਦਾਲਾਂ ਵੇਚਦੇ ਹੁੰਦੇ ਆ।
ਜਿੱਦਾਂ ਉੱਥੇ ਨੀ ਆਪਣੇ ਵੇਚਦੇ ਕੱਚੀ ਗਿਰੀ ਦੇ ਅੱਲੜ ਪੰਜੜ ਜਿਹਾ, ਉਹ ਇੱਥੇ ਵੀ ਵੇਚਦੇ ਜੇ। ਉਹ ਰਹਿ ਗਈ, ਮੈਂ ਕਿਹਾ ਯਾਰ ਅਗਲਾ ਕਵੇ ਨਾ ਮੇਰੀ ਵੀਡੀਓ ਬਣਾਈ ਜਾਂਦਾ ਨਾ। ਤੇ ਉੱਦਾਂ ਇੱਥੇ ਵੀ ਪੂਰਾ ਕੰਮ ਚੱਲਦਾ ਜੇ। ਆ ਟ੍ਰੇਨ ਆ। ਆਹ ਸਟੇਸ਼ਨ ਤੇ ਕਾਲੇ ਐਂ ਫਿਰਨ ਡਏ ਜਿੱਦਾਂ ਉੱਥੇ ਆਪਣੇ ਨੀ ਭਈਏ ਫਿਰਦੇ, ਉਹ ਹਿਸਾਬ ਆ। ਤੇ ਮੈਂ ਵਿਖਾ ਦੇ ਚੱਲ ਬਾਹਰੋਂ। ਆ ਮਸ਼ੀਨਾਂ ਜਿਹੀਆਂ ਲਾਈਆਂ, ਇਹ ਚੋਂ ਟਿਕਟ ਕੱਢਦੇ। ਆਪਣੇ ਵੀ ਹੁਣ ਉੱਦਾਂ ਦੇ ਹੈਗੀਆਂ ਅੰਮ੍ਰਿਤਸਰ, ਐਡੀ ਨੀ ਗੱਲ, ਤਰੱਕੀ ਦੀ ਰਾਹ ਤੇ ਆ ਆਪਣੇ ਵੀ ਬੰਦੇ।
ਮੈਡਮ ਤੇਰੀ ਫੇਰ ਮਗਰ ਆ ਕੇ ਬਹਿ ਗਈ।
ਅੱਧ ਚ ਆ ਗਏ ਆ ਤੇ ਇੱਕ ਦੇ ਮਗਰ ਪਤਾ ਨੀ ਉਹ ਕਿਹੜੀ ਫਰੀਕਨ ਜਿਹੀ ਬੈਠੀ, ਭੈਣ ਹੀ ਆਉਣੀ ਆ, ਟਕ ਟਕ ਲਾ ਹੀ ਛੱਡੀ ਸਾਰੀ, ਸਾਰੇ ਰਾਹ 'ਚ। ਪਤਾ ਨੀ ਕਿਹੜੀ ਨੀਂਹ ਡਈ, ਕਿਹੜਾ ਪਤਾ ਨੀ ਨਲਕਾ ਪੁੱਟਣ ਡਈ ਮਗਰ, ਹੁਣ ਉੱਠ ਕੇ ਗਈ ਆ। ਬਾਕੀ ਤੁਹਾਨੂੰ ਵਿਖਾਉਂਦਾ ਸ਼ਹਿਰ ਸ਼ੁਹਰ ਕਿੱਦਾਂ ਵਾ, ਮੈਂ ਤਾਂ ਆਪ ਪਹਿਲੀ ਵਾਰੀ ਵੇਖਣਾ ਭਰਾਵਾ। ਆਂਹਦੇ ਹੁੰਦੀ ਤੇ ਚੋਰੀ ਚਾਰੀ ਵਾਹਵਾ ਹੀ ਆ ਉੱਥੇ। ਆਹ ਨਾਪੋਲੀ ਦਾ ਸਟੇਸ਼ਨ ਆ, ਸਟੇਸ਼ਨ ਤੇ ਆ ਗਏ ਆ, ਹੁਣ ਵੇਖਦੇ ਆ ਹਿਸਾਬ ਕਿਤਾਬ ਬਾਹਰ ਦਾ ਕਿੱਦਾਂ। ਵਿਖਾ ਦਈਏ ਤੁਹਾਨੂੰ ਵੀ। ਰੰਗ ਹੀ ਬੜਾ ਚਿੱਟਾ ਹੋਣ ਡਿਆ ਇੱਥੇ ਤੇ। ਲਓ ਵੀ ਮਿੱਤਰੋ, ਆਹ ਜੇ ਨਾਪੋਲੀ ਸ਼ਹਿਰ, ਠੀਕ ਆ। ਤੇ ਬਾਕੀ ਸਫਾਈ ਸਫੂਈ ਖਣੋਂ ਤੇ ਕੰਮ ਔਖਾ ਹੀ ਆ ਇੱਥੋਂ ਦਾ। ਤੇ ਗੋਰੇ ਗਾਰੇ ਤੇ ਬਹੁਤ ਘੱਟ ਵੇਖੇ ਜੋ, ਤੇ ਕਾਲੇ ਐਂ ਲੱਗਣ ਡਿਆ ਵੀ ਜਿੱਦਾਂ ਅਫਰੀਕਾ 'ਚ ਆ ਗਿਆ ਨਾ। ਸਫਾਈ ਸਫੂਈ ਵਾਲਾ ਕੰਮ ਇੱਥੇ ਓਨਾ ਕੁ ਆ। ਉਹ ਮੇਰੇ ਵਰਗੇ ਨੇ ਕਿਸੇ ਨੇ ਬੀਅਰ ਪੀਤੀ ਆ, ਚੱਲ ਮੈਂ ਤਾਂ ਪੀਂਦਾ ਨਹੀਂ, ਤੇ ਉੱਥੇ ਰੱਖਤੀਆਂ ਵਾ। ਕਿਸੇ ਨੇ ਕੌਫੀ ਪੀਤੀ ਤੇ ਉੱਥੇ ਗਲਾਸ ਸੁੱਟਤਾ ਵਾ। ਉਹ ਪਰਾਂ ਇੱਕ ਜੈਕਟ ਜਿਹੀ ਰੱਖੀ ਫਿਰਨ ਡਿਆ ਲਾਗੇ, ਜਾਪਦਾ ਕੋਈ ਰਾਤ ਇੱਥੇ ਸੁੱਤਾ ਹੋਣਾ। ਤੇ ਆਹ ਹਿਸਾਬ ਕਿਤਾਬ ਜੇ, ਤਾਂਹੀਓ ਇਹਨੂੰ ਮਾਫੀਆ ਦਾ ਏਰੀਆ ਕਹਿੰਦੇ ਆ ਨਾ। ਇੱਥੇ ਕੰਮ ਇਦਾਂ ਹੀ ਆ ਸਾਰੇ, ਤੁਹਾਨੂੰ ਕਾਲੇ, ਕੋਈ ਇੰਡੀਅਨ ਨਹੀਂ ਅਜੇ ਤੱਕ ਵੇਖਿਆ ਤਾਂ, ਸਾਰੇ ਕਾਲੇ ਹੀ ਆ ਇੱਥੇ, ਗਾਨਿਆਂ ਗੂਨਿਆਂ ਦਾ ਰਾਜ ਆ। ਤੇ ਪੇਪਰਾਂ ਪੂਪਰਾਂ ਦਾ ਕੰਮ ਜ਼ਿਆਦਾ ਇੱਥੋਂ ਹੀ ਚੱਲਦਾ, ਠੀਕ ਆ। ਇਹ ਜੇ ਨਾਪੋਲੀ ਸ਼ਹਿਰ।
ਆਹ ਬੱਸ ਸਟੈਂਡ ਜਿਹੇ ਤੇ کھلوتے، ਬੰਦਾ ਕੋਈ ਉਡੀਕਣ ਡਏ ਆ। ਇੱਥੇ ਖਲੋਤਿਆਂ ਖਲੋਤਿਆਂ ਇੱਕ ਆ ਗਿਆ, ਆਂਹਦਾ ਇਹ 1 ਯੂਰੋ ਹੀ ਦੇ ਦਿਓ। ਮੈਂ ਕਿਹਾ ਲੀੜੇ ਤੇ ਸਾਡੇ ਨਾਲੋਂ ਸੋਹਣੇ ਪਾਈ ਫਿਰਨ ਡਿਆ ਤੇ ਤੂੰ 1 ਯੂਰੋ ਵੀ ਨਹੀਂ ਤੇਰੇ ਕੋਲ ਹੈਗਾ। ਏਦਾਂ ਦੇ ਕੰਮ ਆ ਇਹ ਮੰਜਾ ਦਾ ਇੱਥੇ। ਇਹੋ ਕੰਮ ਇਹਨਾਂ ਚਲਾਇਆ, 40-50 ਸ਼ਾਮਾਂ ਨੂੰ ਇਹਨਾਂ ਇਕੱਠੇ ਕਰ ਲੈਣੇ ਆ, ਦਿਹਾੜੀ ਸੋਹਣੀ ਪਾ ਲੈਣੀ ਆ। ਉਹ ਆਪਣੇ ਇੰਡੀਆ ਵਾਲਾ ਹੀ ਉੱਥੇ ਕਿ ਜੋ ਫਾਟਕਾਂ ਤੇ ਚੱਲਦਾ। ਇੱਕ ਹੋਰ ਆ ਗਿਆ ਸੀ। ਇਹ ਯਾਰ ਏਦਾਂ ਦੇ ਬਹੁਤ ਬੰਦੇ ਲੱਭਣੇ ਆ। 1 ਯੂਰੋ ਦੇਈ ਜਾਓ ਇਹਨਾਂ ਨੂੰ ਬਸ। ਅਸੀਂ ਤੇ ਚੱਲ ਉਦਾਂ ਦੇ ਦਿੱਤਾ, ਮੈਂ ਹੱਸ ਕੇ ਬੜਾ ਕੂਣ ਡਿਆ। ਆਹ ਗੱਲਾਂ ਦੀਆਂ ਗੱਲਾਂ ਵਾ ਵੀ ਇੱਥੇ ਗਾਨਿਆਂ ਦੀ ਫੁੱਲ ਬਦਮਾਸ਼ੀ ਆ। ਉਹ ਜਿਹੜਾ ਡਿੱਗਾ ਨਹੀਂ ਆ, ਉਹ ਪਿਆ ਜਿਹੜਾ, ਇਹ ਅੱਗੇ ਬੱਸ 'ਚ ਚੜ੍ਹਿਆ ਸੀ ਤੇ ਅਸੀਂ ਇਹਨੂੰ ਵੇਖਣ ਡਏ ਹਾਂ। ਇਹ ਬੱਸ 'ਚ ਸੁੱਤਾ ਸੀ ਤੇ ਕਿਸੇ ਦੀ ਇੰਨੀ ਹਿੰਮਤ ਨਹੀਂ ਸੀ ਵੀ ਇਹਨੂੰ ਉਠਾ ਦੇਣ। ਉਹਨਾਂ ਨੇ ਭਰਾਵਾ ਪਿੱਛੋਂ ਸ਼ੀਸ਼ੇ ਸ਼ੂਸ਼ੇ ਖੜਕਾ ਕੇ ਇਹਨੂੰ ਉਠਾਇਆ ਤੇ ਇਹਨੂੰ ਭਰਾਵਾ ਮੁੜ ਕੇ ਉਠਾ ਤਾ ਤੇ ਇਹਨੇ ਨਾਲੇ ਗਾਲਾਂ ਗੂਲਾਂ ਵੀ ਕੱਢੀਆਂ ਉਹਨਾਂ ਨੂੰ ਚਾਰ, ਤੇ ਹੁਣ ਇੱਥੇ ਆ ਕੇ ਡਿੱਗ ਪਿਆ। ਏਦਾਂ ਦੇ ਕੰਮ ਆ, ਇਹਨਾਂ ਨੇ ਭੈਣ ਕੰਟਰੀ ਇੱਥੇ ਖਰਾਬ ਕੀਤੀ ਆ। ਇਹ ਸਾਲੇ ਮੈਂ ਸੁਣਿਆ ਆਂਹਦੇ ਇੱਥੇ ਹੀ ਟੱਟੀ ਪਿਸ਼ਾਬ ਕਰ ਦਿੰਦੇ ਸੜਕ ਦੇ ਉੱਤੇ ਉੱਤੇ ਹੀ, ਜਿੰਨਾ ਕੁ ਮੈਂ ਇੰਨਾ ਕੁ ਸੁਣਿਆ ਇੱਥੇ ਲੋਕਾਂ ਕੋਲ ਵੀ ਔਖਾ ਯਾਰ ਇਹਨਾਂ ਦਾ। ਬਾਕੀ ਉਦਾਂ ਇੰਡੀਅਨ ਨਹੀਂ ਅਜੇ ਤੱਕ ਇੱਥੇ ਕੋਈ ਦਿਖਿਆ ਆਪਾਂ ਨੂੰ। ਤੇ ਆਪਣੀ ਕਮਿਊਨਿਟੀ ਠੀਕ ਆ ਬਈ, ਉਹ ਫੇਰ ਵੀ ਵਿਚਾਰੇ ਮਾੜਾ ਮੋਟਾ ਰੱਖਦੇ ਆ ਮਾਣ ਤਾਣ ਵੀ ਬਾਹਰ ਆਏ ਆ। ਆਹ ਪਿੰਡ ਜੇ ਨਪੋਲੀ ਸ਼ਹਿਰ 'ਚ। ਤੇ ਬਾਕੀ ਜਿਹੜੀ ਮੈਂ ਅੱਗੇ ਵੀਡੀਓ ਸਟਾਰਟ ਕਰਨ ਲੱਗਿਆਂ ਗੱਲ ਕਹੀ ਸੀ ਵੀ ਜਿਹੜਾ ਨਵਾਂ ਬੰਦਾ ਵਾ, ਮਤਲਬ ਕਿੰਨੇ ਕੁ ਰੁਪਈਏ ਬਣਾ, ਰੁਪਈਏ ਕਹਿਣ ਡਿਆ ਵਾਂ, ਵੀ ਕਿੰਨੇ ਕੁ ਟਾਈਮ 'ਚ ਪੈਸੇ ਪੂਸੇ ਪੂਰੇ ਕਰ ਲੈਂਦਾ। ਜਦੋਂ ਯਾਰ ਵੇਖੋ ਨਵਾਂ ਬੰਦਾ ਆਉਂਦਾ ਨਾ, ਉਹ ਪਹਿਲੀ ਤੇ ਗੱਲ ਮਾਲਕ ਤੇ ਡਿਪੈਂਡ ਹੁੰਦਾ ਵੀ ਕਿੰਨਾ ਕੁ ਉਹਨੇ ਮਤਲਬ ਕੰਮ ਦੇਣਾ, ਹਨਾ। ਵੀ ਕਈਆਂ ਦੀ ਗੱਲ ਤੇ ਹੁਣ ਜਿੱਦਾਂ ਕਈਆਂ ਦੀ 700-800 'ਚ ਵੀ ਗੱਲ ਹੋਈ ਹੁੰਦੀ ਆ ਵੀ ਇੰਨੀ ਕੁ ਤਨਖਾਹ ਦੇਣੀ ਆ, ਤੇ ਕਈਆਂ ਦੀ 1000 ਯੂਰੋ 'ਚ ਵੀ ਹੋਈ ਹੁੰਦੀ ਆ ਵੀ 1000 ਯੂਰੋ ਦੇਣਾ ਸਟਾਰਟਿੰਗ 'ਚ, ਕਿਸੇ ਦੀ 500 'ਚ ਵੀ ਹੋਈ ਹੁੰਦੀ ਆ। ਤੇ ਤਕਰੀਬਨ ਨਾਰਮਲ ਜਿਹੀ ਗੱਲ ਕਰੀਏ ਤੇ 800-900 ਕੋਈ ਸਟਾਰਟਿੰਗ ਹੁੰਦੀ ਬੰਦੇ ਦੀ, ਜੇ ਖੇਤੀ ਖੂਤੀ ਦਾ ਕੰਮ ਕਰਦਾ ਤੇ ਉਹ 5-6 ਯੂਰੋ ਰੇਟ ਘੰਟੇ ਦਾ ਮਿਲਦਾ। ਤੇ ਉਹਦੇ ਹਿਸਾਬ ਨਾਲ ਜੇ ਤੇ 9 ਮਹੀਨੇ ਵਾਲੇ ਪੇਪਰਾਂ ਤੇ ਆਉਂਦਾ ਬੰਦਾ, ਤੇ ਮਤਲਬ ਸਟਾਰਟਿੰਗ 'ਚ ਜੇ ਬੰਦਾ 1000 ਵੀ ਬਚਾਉਂਦਾ ਬੜੇ ਜ਼ੋਰ ਨਾਲ, ਅੱਵਲ ਤੇ ਸਟਾਰਟਿੰਗ 'ਚ ਬਚਦਾ ਨਹੀਂ ਬੰਦੇ ਨੂੰ ਸਟਾਰਟਿੰਗ 'ਚ ਇੰਨੇ ਪੈਸੇ। ਜੇ ਉੱਦਾਂ ਵੀ ਬਚਾਉਂਦਾ ਤੇ ਫੇਰ ਵੀ 1.5 ਸਾਲ ਦੇ ਨੇੜੇ ਤੇੜੇ ਤੇ 9 ਮਹੀਨੇ ਵਾਲੇ ਪੇਪਰ ਲਾਹੁੰਦਿਆਂ, ਪੇਪਰਾਂ ਦਾ ਖਰਚਾ ਲਾਹੁੰਦਿਆਂ ਉਹਦਾ ਲੱਗ ਜਾਣਾ। ਤੇ ਜੇ ਤੇ ਮੰਨ ਲਓ ਵੀ ਸਾਲ ਵਾਲਿਆਂ ਤੇ ਆਉਂਦਾ ਵਾ, ਤੇ ਉਹਦੀ ਤੁਹਾਨੂੰ ਪਤਾ ਟੀਕਾ ਵੱਡਾ ਹੀ ਲੱਗਦਾ ਹੁੰਦਾ ਵਾ 15-16 ਲੱਖ ਦਾ ਹੀ। ਤੇ ਉਹ ਜਿਹੜਾ 15-16 ਲੱਖ ਆ, ਉਹ ਤੇ ਭਰਾਵਾ 2-2.5 ਸਾਲ ਲੱਗ ਜਾਣੇ ਬੰਦੇ ਨੂੰ ਲਾਹੁੰਦਿਆਂ। ਕਿਉਂ ਬੰਦੇ ਨੇ ਇੱਥੇ ਆਉਣਾ ਹੁੰਦਾ, ਬਾਅਦ ਚ ਕੁਛ ਆਪਣੇ ਵੀ ਖਰਚੇ ਖੁਰਚੇ ਕਰ, ਨਾਲੇ ਪੈਰ ਪੂਰ ਲੱਗਦਾ ਟਾਈਮ ਲੱਗ ਜਾਂਦਾ ਵਾ। ਉਹ ਆਪਣੇ ਵੀ ਖਰਚੇ ਖੁਰਚੇ ਕਰ ਤੇ ਪੈਸੇ ਨਾਲ ਉਹ ਚ ਇਹ ਆ ਵੀ ਚੱਲ ਪੈਸੇ ਤੇ ਲੱਗਦੇ, ਇੱਕ ਵਾਰੀ ਬੰਦਾ ਪੈਸੇ ਤੇ ਖਰਚਦਾ ਵਾ, ਪਰ ਜ਼ਿੰਦਗੀ ਬਣ ਜਾਂਦੀ, ਪੇਪਰ ਬਣ ਜਾਂਦੇ ਇੱਥੇ ਸਾਲ ਵਾਲਿਆਂ 'ਚ, ਤੇ ਬੰਦੇ ਦਾ ਸਾਰੀ ਜ਼ਿੰਦਗੀ ਵਾਸਤੇ ਰੁਜ਼ਗਾਰ ਜਿਹਾ ਬਣ ਜਾਂਦਾ ਫਿਰ।
ਤੇ ਜੇ ਮੰਨ ਲਓ ਆਉਂਦੇ, ਉਹ ਵੀ ਇਹ ਵੀ ਮੈਂ ਗੱਲ ਤਾਂ ਕਹਿਣ ਡਿਆ ਵਾਂ ਵੀ ਸਾਲ ਡੇਢ ਸਾਲ 'ਚ ਮਤਲਬ 9 ਮਹੀਨੇ ਵਾਲੇ ਦੇ ਪੈਸੇ ਲੱਥ ਜਾਂਦੇ ਆ, ਜੇ ਆਉਂਦਿਆਂ ਕੰਮ ਮਿਲ ਜੇ। ਕਈ ਵਾਰੀ 2-2, 3-3 ਮਹੀਨੇ ਵੀ ਬੰਦਿਆਂ ਨੂੰ ਇੱਥੇ ਵਿਹਲਾ ਬਹਿਣਾ ਪੈਂਦਾ, ਠੀਕ ਆ, ਜਿੰਨਾ ਕੱਲੀ ਐਂਟਰੀ ਉਂਟਰੀ ਦੀ ਗੱਲ ਕੀਤੀ ਹੁੰਦੀ। ਬਾਕੀ ਆਹ ਹਿਸਾਬ ਕਿਤਾਬ ਜੇ ਤੇ ਆਹ ਨਪੋਲੀ ਸ਼ਹਿਰ ਜੇ, ਠੀਕ ਆ। ਚਲੋ ਜੀ, ਮੇਲਾ ਖਤਮ, ਜਿਹੜਾ ਕੰਮ ਕਰਨ ਆਏ ਆ ਉਹ ਹੋ ਗਿਆ ਵਾ। ਤੇ ਆਪ ਹੀ ਆਪਾਂ ਲਿਆ ਵਾ। ਤੇ ਹੁਣ ਸਹਿਜੇ ਸਹਿਜੇ ਹਨੇਰਾ ਵੀ ਹੁੰਦਾ ਜਾਂਦਾ ਤੇ ਘਰ ਨੂੰ ਚੱਲੀਏ। ਤੇ ਜਿਹੜੀ ਗੱਲਬਾਤ ਦੱਸਣੀ ਉਹ ਦੱਸਤੀ ਆ। ਤੇ ਮੈਨੂੰ ਇੱਕ ਵੀਰ ਨੇ ਕਿਹਾ ਆਂਹਦਾ ਕੈਮਰੇ ਵੱਲ ਵੇਖ ਕੇ ਵੀਡੀਓ ਬਣਾਇਆ ਕਰ। ਟਰਾਈ ਤੇ ਮੈਂ ਉਹ ਮਾੜਾ, ਠੰਡ ਬਹੁਤ ਹੋ ਗਈ ਆ, ਟੋਪੀ ਟਾਪੀ ਪਾਈਏ, ਟੋਪੀ ਟਾਪੀ ਪਾਈਏ ਤੇ ਨਿਕਲੀਏ ਘਰ ਨੂੰ। ਇੱਧਰ ਨੂੰ ਨਹੀਂ ਜਾਣਾ? ਮੈਂ ਵੀ ਨਵਾਂ ਨਾ, ਮੈਨੂੰ ਪਤਾ ਨਹੀਂ ਭਰਾਵਾ।
ਮੈਂ ਤਾਂ ਪੁਰਾਣਾ ਹੈਗਾ ਨਾ।
ਹਾਂ, ਬਸ ਠੀਕ ਹੈ। ਸਹਿਜੇ ਸਹਿਜੇ ਨਿਕਲੀਏ ਘਰ ਨੂੰ, ਭੀੜ ਵਾਹਵਾ ਹੁੰਦੀ ਜਾਂਦੀ ਇੱਥੇ।